ਦੀ ਲੜਾਈ ਅਗਲੇ ਪਿੰਡ ਕੀਤੇ ਤੇ ਫੇਰ ਖੀਦਲੀ ਪਿੰਡ ਗੈਰ ਦੇ ਵਿੱਚ ਅਫਗਾਨੀਆਂ ਦਾ ਤੇ ਮਛਾ ਅਫਗਾਨੀ ਦਾ ਇਸ ਤਰ੍ਹਾਂ ਬੰਦ ਕਰਤਾ ਤੋ ਤੁਸੀਂ ਕੋਈ ਐਸੇ ਵੈਸੇ ਨਹੀਂ ਹੋ ਕਿ ਤੁਹਾਨੂੰ ਕੋਈ ਇਤਿਹਾਸਕ ਤੌਰ ਤੇ ਕਹੇ ਕਿ ਇਹ ਲੋਕ ਇੰਨੇ ਸਿੱਖਾਂ ਦੀ ਲੜਾਈ ਸਿੱਖਾਂ ਦੀ ਆਜ਼ਾਦੀ ਦੇ ਵਿੱਚ ਹਿੱਸਾ ਨਹੀਂ ਲਿਆ ਸੋ ਮੈਂ ਜੋ ਸਰਕਾਰ ਨੇ ਪਾਨੇ ਸਿੱਧੂ ਨਾਲ ਕੀਤਾ ਹੈ ਬੜੀ ਜ਼ੁਲਾਦਤ ਹੈ ਕਿਉਂ ਕਰਕੇ ਇਹੋ ਜਿਹਾ ਸੱਚਾ-ਸੱਚਾ ਲੀਡਰ ਜਿਹੜਾ ਸਰਕਾਰ ਤੇ ਪੋਲ ਖੋਲ ਰਿਹਾ ਸੀ ਉਸ ਦੇ ਉੱਤੇ ਝੂਠੇ ਮਕਦਮੇ ਪਾ ਕੇ ਕੀ ਭਾਣਾ ਜੈਨਾਂ ਨੂੰ ਖਿੱਚੂਗਾ ਕਿੰਦੀ ਮਾੜੀ ਗੱਲ ਹੈ ਛੋਟੀਆਂ-ਛੋਟੀਆਂ ਗਿਣਨਾ ਕਰਕੇ ਉਸ ਦੇ ਉੱਤੇ ਕੇਸ ਕਰਤੇ ਆਮ ਪਾਰਟੀ ਨੂੰ ਇਹ ਦੇਖ ਲੈਣਾ ਚਾਹੀਦਾ ਕਿ ਤੁਸੀਂ ਕਿੱਥੇ ਪਿਰਦੇ ਹੋ ਕਿਵੇਂ ਤੁਸੀਂ ਜਿਹੜੇ ਨੌਜਵਾਨ ਉੱਠਦੇ ਐ ਉਹਨਾਂ ਦੇ ਨਾਲ ਵਿਹਾਰ ਕਰਦੇ ਹੋ ਪਹਿਲਾ ਅਮਰਤਪਾਲ ਸਿੰਘ ਨਸ਼ੇ ਛਡਾਉਂਦਾ ਸੀ ਉਸ ਰੁਕੇ ਰ ਲਿਆ ਘੇਰ ਹੌਣ ਹੌਣ ਸਿੱਧਣੋਂ ਫੜ ਲਿਆ ਇਹ ਚੀਜ਼ ਚੱਲ ਨਹੀਂ ਨਹੀਂ ਦਿੱਲੀ ਦੀ ਸਰਕਾਰ ਨੂੰ ਮੈਂ ਕਹਿੰਦਾ ਕਿ ਜੇ ਸਿੱਟੂ ਨੂੰ ਕੱਲ ਤੱਕ ਨਾ ਛੱਡਿਆ ਤਾਂ ਸਾਰੀ ਦੁਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੇ ਪ੍ਰਦਰਸ਼ਨ ਹੋਣਗੇ ਬੋਲੇ ਸੋ ਨਿਹਾਲ ਓ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੋਇਆ ਜਦੋਂ ਅਮਰਤਪਾਲ ਸਿੰਘ ਨੂੰ ਇਹ ਸਰਕਾਰ ਨੇ ਫੜਿਆ ਔਰ ਭੁੱਲਿਓ ਨਾ ਮੋਦੀ ਸਾਹਿਬ ਤੁਲਸੀ ਇੱਕ ਨਵੀਂ ਰੈਤ ਸ਼ੁਰੂ ਕੀਤੀ ਹੈ ਸਾਡੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਲੀਡਰ ਤੁਸੀਂ ਸ਼ਹੀਦ ਕਰਾਤੇ ਆ ਇਹ ਚੀਜ਼ ਸਿੱਖਾਂ ਨੇ ਸਿਣਜੀ ਤੇ ਬਹੁਤ ਸਾਰੇ ਲੋਕ ਇੱਥੇ ਆਉਂਦੇ ਆ ਕਿ ਆਪਣਾ ਲੋਹਾ ਜਮਾਈਏ ਪਰ ਸਾਨੂੰ ਬੰਦਾ ਉਹ ਚਾਹੀਦਾ ਹੈ ਜਿਹੜਾ ਸਿੱਖਾਂ ਦੀ ਗੱਲ ਪਾਰਲਮੈਂਟ ਦੇ ਵਿੱਚ ਕਰ ਸਕੇ ਜ਼ੋਰ ਦੇ ਨਾਲ ਕਰ ਸਕੇ ਔਰ ਹਿੰਦੂ ਕੋਪਰ ਨੂੰ ਦੱਸ ਸਕੇ ਕਿ ਕਿਹੜੇ ਕਿਹੜੇ ਬੰਦੇ ਨੱਜਰ ਨੂੰ ਹੋਰਨੋ ਰਿਤਪੂਤਮਨ ਸਿੰਘ ਮਲਕ ਨੂੰ ਸੁਖਦੋਲ ਸਿੰਘ ਨੂੰ ਅਫਤਾਰ ਸਿੰਘ ਖੰਡੇ ਨੂੰ ਪਰਮਨ ਪਰਮਜੀਤ ਸਿੰਘ ਪੰਜਵਾਰ ਨੂੰ ਰੋਡੇ ਨੂੰ ਅਰਿਆ ਦੇ ਵਿੱਚ ਦੀਪ ਸਿੱਟੋ ਤੋਂ ਪੰਜਾਬ ਦੇ ਵਿੱਚ ਮੂਸੇਵਾਲੋਂ ਮਾਰਿਆ ਤੇ ਸ਼ਹੀਦ ਕੀਤਾ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ ਤੇ ਅਗਲਾ ਪ੍ਰੋਗਰਾਮ ਜੇ ਸਰਕਾਰ ਨੇ ਪਾਣੀ ਸਿੱਤੂ ਨੂੰ ਨਾ ਛੱਡਿਆ ਗੱਲ ਤੱਕ ਫੇਰ ਅਗਲਾ ਪ੍ਰੋਗਰਾਮ ਚੀਫ ਮਿਨਿਸਟਰ ਦੇ ਹਲਕੇ ਦੂਰੀ ਦੇ ਵਿੱਚ ਅਸੀਂ ਬੜਾ ਤਕਣਾ ਕੱਟਣਾ ਹੈ کی دسریں کہ پگوان سنگھ جتھے تیرے حرکیں توری اوٹھے فوجہ پہنچ جڑی ہیں جے تو انہوں نہ رہا کیتا کل تک میں آج کر دیں اتنا ایک مہیش کمار لوٹا کانگریس میں ہے ਉਸ ਦੇ ਉੱਤੇ ਵਿੱਚ ਇਹਨਾਂ ਨੂੰ ਖਿੱਚਣ ਦਾ ਜੋਸ਼ ਰਾਇ ਮੇ ਕਹਿਣ ਦਾ ਮਤਲਬ ਹੈ ਕਿ ਇਸ ਤਰ੍ਹਾਂ ਦੇ ਦੋਸ਼ਾਂ ਦੇ ਵਿੱਚ ਲੋਕਾਂ ਨੂੰ ਫੜਨਾ ਜ਼ਲੀਲ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸੋ ਜੇ ਗਲਤਕ ਨਾ ਛੱਡਿਆ ਫਿਰ ਮੈਂ ਆਪ ਨੂੰ ਬੇਨਤੀ ਕਰਦਾ ਕਿ ਆਪਣੇ ਤੋਂ ਰਿਪੋਰਟ ਲੈ 11 ਵਜੇ ਜੋ ਪਹੁੰਚ ਕੇ ਆਪਾਂ ਇਹੋ ਜਿਹਾ ਕੱਟ ਕਰਨਾ ਹੈ ਜਿਹੜਾ ਭਗਵੰਤ ਜੀ ਨੂੰ ਪਤਾ ਲੱਗ ਗਏ ਕਿ ਇਹ ਗਲਤ ਕੰਮ ਕਰਦੇ ਆ ਤੇ ਸਿੱਧੂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਦਿੱਤਾ ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਜੀ ਫਤਿਹ ਕਰਦਾ ਹੈ ਵਾਢੀ ਜੀ ਦੀ ਖਾਲਸਾ ਵਾਢੀ ਜੀ ਦੀ ਫਤਿਹ ਦੂਜੀ ਲੜਾਈ